ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਅੱਜ ਅਬੋਹਰ ਖੇਤਰ ਦੇ ਵਿੱਚ ਬਹੁਤ ਤੇਜ਼ ਬਰਸਾਤ ਹੈਗੀ ਹੈ। ਪੂਰੇ ਫਾਜ਼ਿਲਕਾ ਜ਼ਿਲ੍ਹੇ 'ਚ ਬਰਸਾਤ ਹੈ ਤੇ ਫਾਜ਼ਿਲਕਾ ਜ਼ਿਲ੍ਹਾ ਦੇ ਵੈਸੇ ਵੀ ਕਾਫੀ ਪਿੰਡ ਜਿਹੜੇ ਆ ਸਤਲੁਜ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਪ੍ਰਭਾਵਿਤ ਹੈਗੇ ਨੇ ਤੇ ਲੋਕਾਂ ਵਾਸਤੇ ਰੈਸਕਿਊ ਕੀਤਾ ਜਾ ਰਿਹਾ। ਤੇ ਅੱਜ ਅਬੋਹਰ ਦੇ ਵਿੱਚ ਪਿਛਲੇ ਇੱਕ ਘੰਟੇ ਤੋਂ ਭਾਰੀ ਬਰਸਾਤ ਹੋ ਰਹੀ ਹੈ, ਜੋ ਇਹ ਸੰਕੇਤ ਦੇ ਰਹੀ ਹੈ ਕਿ ਹੁਣ ਅਬੋਹਰ ਵੀ ਹੜ੍ਹਾਂ ਤੋਂ ਅਛੂਤਾ ਨਹੀਂ ਰਹੇਗਾ। ਅਬੋਹਰ ਦੇ ਕਈ ਪਿੰਡ ਅਜਿਹੇ ਹੈ ਜਿਹੜੇ ਕਿ ਪਿਛਲੇ ਇੱਕ ਮਹੀਨੇ ਤੋਂ ਪਾਣੀ ਤੋਂ ਪਰੇਸ਼ਾਨ ਨੇ ਤੇ ਹੁਣ ਜਿਹੜਾ ਹੈ ਇਹ ਜਿਹੜੀ ਬਰਸਾਤ ਹੋ ਰਹੀ ਹੈ, ਇਸ ਨਾਲ ਹੋਰ ਜ਼ਿਆਦਾ ਪਿੰਡਾਂ ਦੇ ਹੜ੍ਹਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਬਣ ਜਾਏਗੀ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਬੋਹਰ ਜਿਹੜਾ ਹੈ ਇਹਦੇ ਵਿੱਚ ਕੋਈ ਇੰਡਸਟਰੀ ਨਹੀਂ ਲੱਗੀ ਹੈ ਤੇ ਪੂਰਾ ਅਬੋਹਰ ਜਿਹੜਾ ਖੇਤੀ ਨਿਰਧਾਰਤ ਹੈਗਾ, ਖੇਤੀ ਕਰਕੇ ਹੀ ਅਬੋਹਰ ਦਾ ਬਿਜ਼ਨਸ ਚੱਲਦਾ। ਪਰ ਇਸ ਤਰ੍ਹਾਂ ਦੀ ਬਰਸਾਤਾਂ ਜਿਹੜੀਆਂ ਬੇਮੌਸਮੀ ਹੋਈਆਂ, ਉਹਨਾਂ ਕਰਕੇ ਫਸਲਾਂ ਦਾ ਪਹਿਲਾਂ ਤੋਂ ਨੁਕਸਾਨ ਹੋ ਰਿਹਾ। ਅਬੋਹਰ ਨੂੰ ਕੈਲੀਫੋਰਨੀਆ ਕਿਹਾ ਜਾਂਦਾ ਹੈ ਤੇ ਕੈਲੀਫੋਰਨੀਆ ਦੇ ਬਾਗ ਜਿਹੜੇ ਬਰਸਾਤਾਂ ਕਰਕੇ ਸੁੱਕ ਜਾਣਗੇ ਤੇ ਹੁਣ ਇਹਦੇ ਉੱਪਰ ਕੀ ਪ੍ਰਭਾਵ ਪਏਗਾ, ਵਪਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਪੰਪੂ ਸਲੂਜਾ ਕਹਿੰਦੇ ਨੇ ਮੈਨੂੰ।
ਅੱਜ ਜਿਹੜੀ ਬਰਸਾਤ ਹੋ ਰਹੀ ਹੈ, ਤੁਸੀਂ ਵਪਾਰੀ ਹੈਗੇ ਹੋ, ਇਹਦਾ ਕੀ ਪ੍ਰਭਾਵ ਪਏਗਾ?
ਇਹਦਾ ਬਹੁਤ ਮਾੜਾ ਪ੍ਰਭਾਵ ਹੈ। ਬਾਗ ਖਤਮ ਹੋ ਚੁੱਕੇ ਨੇ, ਜਿਹੜੇ ਕਿ ਪੂਰੇ ਵਰਲਡ ਵਿੱਚ ਕਿੰਨੋ ਦੇ ਬਾਗ ਦਾ ਏਰੀਆ ਮਸ਼ਹੂਰ ਸੀ ਅਬੋਹਰ। ਨੱਬੇ ਪਰਸੈਂਟ ਬਾਗ ਖਤਮ ਹੋ ਚੁੱਕੇ ਨੇ ਪਾਣੀ ਦੀ ਮਾਰ ਨਾਲ। ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਪਿੰਡਾਂ 'ਚ ਪਾਣੀ ਖੜਾ ਹੈ। ਆ ਜਿਸ ਹਿਸਾਬ ਨਾਲ ਮੀਂਹ ਚੱਲ ਰਿਹਾ ਹੈ, ਜਿਹੜੀ ਕਾਰਪੋਰੇਸ਼ਨ ਹੈ ਇਹਨੇ ਕੋਈ ਸਫਾਈਆਂ ਨਹੀਂ ਕਰਾਈਆਂ, ਜਿਹਦੀ ਵਜ੍ਹਾ ਨਾਲ ਲੋਕਾਂ ਦੇ ਘਰਾਂ 'ਚ ਹੁਣ ਪਾਣੀ ਵੜੇਗਾ। ਅੱਧਾ ਪਚੱਧਾ ਸ਼ਹਿਰ ਤਾਂ ਪਹਿਲਾਂ ਹੀ ਡੁੱਬ ਗਿਆ ਸੀ, ਆ ਹੁਣ ਫਿਰ ਅਹ, ਜਿਹੜੇ ਲੋਕਾਂ ਦੇ ਸਮਾਨ ਨੇ ਕੀਮਤੀ, ਉਹ ਖਰਾਬ ਹੋ ਜਾਣੇ ਨੇ। ਤੇ ਪੰਜਾਬ 'ਚ ਅਬੋਹਰ 'ਚ ਨਰਮੇ ਬਿਲਕੁਲ ਖਤਮ ਹੋ ਚੁੱਕੇ ਨੇ, ਬਾਗ ਖਤਮ ਹੋ ਚੁੱਕੇ ਨੇ। ਜਿਹੜੇ ਕੁਛ ਏਰੀਏ 'ਚ ਝੋਨੇ ਨੇ ਥੋੜੇ ਬਹੁਤੇ, ਜੇ ਐਵੇਂ ਮੀਂਹ ਪੈਂਦਾ ਰਿਹਾ ਤਾਂ ਉਹ ਝੋਨੇ ਵੀ ਖਤਮ ਹੋ ਜਾਣ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ ਮੁਰਵਾਲ ਜੀ।
ਅੱਜ ਬਰਸਾਤ ਹੋ ਰਹੀ ਹੈ ਲਗਾਤਾਰ ਅਬੋਹਰ ਦੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬਰਸਾਤ ਨਹੀਂ ਸਰ, ਇਹ ਤਾਂ ਇੱਕ ਤੂਫਾਨ ਹੈ। ਤੂਫਾਨ ਦਾ ਮਤਲਬ ਇਹ ਹੈ ਵੀ ਇੱਥੇ ਜਿਹੜਾ ਸੀਗਾ ਖੇਤੀਬਾੜੀ ਜਿਹੜੀ ਹੈ ਬਹੁਤ ਬੜੀਆ ਸੀ ਤੇ ਕੁਝ ਹੌਸਲਾ ਸੀ ਮਜ਼ਦੂਰਾਂ ਨੂੰ ਵੀ ਤੇ ਸੇਠ ਸਾਹੂਕਾਰਾਂ ਨੂੰ ਵੀ ਤੇ ਜ- ਕਿਸਾਨਾਂ ਨੂੰ ਵੀ ਹੌਸਲਾ ਸੀ ਵੀ ਸਾਡੀ ਅਹ, ਫਸਲਾਂ ਅਹ, ਬਚੀ ਬਚ ਗਈਆਂ। ਤੇ ਜਿਹੜੇ ਪਿੱਛੇ ਤੂਫਾਨ ਜਿਹੜੇ ਚੱਲੇ ਆ, ਉਹਨਾਂ ਤੂਫਾਨਾਂ ਨੂੰ ਵੇਖ ਕੇ ਅਸੀਂ ਵੀ ਹੁਣ ਸੰਕਟ 'ਚ ਆ ਆ ਖੜੇ ਆ ਤੇ ਸਾਨੂੰ ਤਾਂ ਹੁਣ ਪਰਮਾਤਮਾ ਤੋਂ ਅਹ, ਰਹਿਮ ਦੀ ਭੀਖ ਮੰਗ ਰਹੇ ਆ ਵੀ ਇਹ ਪਰਮਾਤਮਾ, ਇਹ ਬਰਸਾਤ ਹੈ, ਸਾਡੇ ਰਾਜਸਥਾਨ ਦਾ ਏਰੀਆ ਹੈ, ਪੰਜਾਬ ਰਾਜਸਥਾਨ ਦੇ ਚੁੰਡਦੇ ਆ। ਅਸੀਂ ਇੱਥੇ ਮਾੜਾ ਮੋਟਾ ਅਹ, ਖੇਤੀਬਾੜੀ ਤੇ ਨਿਰਭਰ ਸੀ ਤੇ ਜਿਹੜੀ ਖੇਤੀਬਾੜੀ ਮ- ਹੋਵੇਗੀ ਤਾਂ ਕਿਸਾਨ ਦੇ ਘਰੇ ਤਾਂ ਸਾਨੂੰ ਮਜ਼ਦੂਰਾਂ ਨੂੰ ਵੀ ਮਜ਼ਦੂਰੀ ਕਰਨ ਨੂੰ ਮਿਲੇਗਾ। ਤੇ ਹੁਣ ਸਾਹਿਬ ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਹਾਂ ਇਸ ਬਰਸਾਤ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਅੱਜ ਅਬੋਹਰ ਖੇਤਰ ਦੇ ਵਿੱਚ ਬਹੁਤ ਤੇਜ਼ ਬਰਸਾਤ ਹੈਗੀ ਹੈ। ਪੂਰੇ ਫਾਜ਼ਿਲਕਾ ਜ਼ਿਲ੍ਹੇ 'ਚ ਬਰਸਾਤ ਹੈ ਤੇ ਫਾਜ਼ਿਲਕਾ ਜ਼ਿਲ੍ਹਾ ਦੇ ਵੈਸੇ ਵੀ ਕਾਫੀ ਪਿੰਡ ਜਿਹੜੇ ਆ ਸਤਲੁਜ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਪ੍ਰਭਾਵਿਤ ਹੈਗੇ ਨੇ ਤੇ ਲੋਕਾਂ ਵਾਸਤੇ ਰੈਸਕਿਊ ਕੀਤਾ ਜਾ ਰਿਹਾ। ਤੇ ਅੱਜ ਅਬੋਹਰ ਦੇ ਵਿੱਚ ਪਿਛਲੇ ਇੱਕ ਘੰਟੇ ਤੋਂ ਭਾਰੀ ਬਰਸਾਤ ਹੋ ਰਹੀ ਹੈ, ਜੋ ਇਹ ਸੰਕੇਤ ਦੇ ਰਹੀ ਹੈ ਕਿ ਹੁਣ ਅਬੋਹਰ ਵੀ ਹੜ੍ਹਾਂ ਤੋਂ ਅਛੂਤਾ ਨਹੀਂ ਰਹੇਗਾ। ਅਬੋਹਰ ਦੇ ਕਈ ਪਿੰਡ ਅਜਿਹੇ ਹੈ ਜਿਹੜੇ ਕਿ ਪਿਛਲੇ ਇੱਕ ਮਹੀਨੇ ਤੋਂ ਪਾਣੀ ਤੋਂ ਪਰੇਸ਼ਾਨ ਨੇ ਤੇ ਹੁਣ ਜਿਹੜਾ ਹੈ ਇਹ ਜਿਹੜੀ ਬਰਸਾਤ ਹੋ ਰਹੀ ਹੈ, ਇਸ ਨਾਲ ਹੋਰ ਜ਼ਿਆਦਾ ਪਿੰਡਾਂ ਦੇ ਹੜ੍ਹਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਬਣ ਜਾਏਗੀ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਬੋਹਰ ਜਿਹੜਾ ਹੈ ਇਹਦੇ ਵਿੱਚ ਕੋਈ ਇੰਡਸਟਰੀ ਨਹੀਂ ਲੱਗੀ ਹੈ ਤੇ ਪੂਰਾ ਅਬੋਹਰ ਜਿਹੜਾ ਖੇਤੀ ਨਿਰਧਾਰਤ ਹੈਗਾ, ਖੇਤੀ ਕਰਕੇ ਹੀ ਅਬੋਹਰ ਦਾ ਬਿਜ਼ਨਸ ਚੱਲਦਾ। ਪਰ ਇਸ ਤਰ੍ਹਾਂ ਦੀ ਬਰਸਾਤਾਂ ਜਿਹੜੀਆਂ ਬੇਮੌਸਮੀ ਹੋਈਆਂ, ਉਹਨਾਂ ਕਰਕੇ ਫਸਲਾਂ ਦਾ ਪਹਿਲਾਂ ਤੋਂ ਨੁਕਸਾਨ ਹੋ ਰਿਹਾ। ਅਬੋਹਰ ਨੂੰ ਕੈਲੀਫੋਰਨੀਆ ਕਿਹਾ ਜਾਂਦਾ ਹੈ ਤੇ ਕੈਲੀਫੋਰਨੀਆ ਦੇ ਬਾਗ ਜਿਹੜੇ ਬਰਸਾਤਾਂ ਕਰਕੇ ਸੁੱਕ ਜਾਣਗੇ ਤੇ ਹੁਣ ਇਹਦੇ ਉੱਪਰ ਕੀ ਪ੍ਰਭਾਵ ਪਏਗਾ, ਵਪਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਪੰਪੀ ਸਲੂਜਾ ਕਹਿੰਦੇ ਨੇ ਮੈਨੂੰ।
ਅੱਜ ਜਿਹੜੀ ਬਰਸਾਤ ਹੋ ਰਹੀ ਹੈ, ਤੁਸੀਂ ਵਪਾਰੀ ਹੈਗੇ ਹੋ, ਇਹਦਾ ਕੀ ਪ੍ਰਭਾਵ ਪਏਗਾ?
ਇਹਦਾ ਬਹੁਤ ਮਾੜਾ ਪ੍ਰਭਾਵ ਹੈ। ਬਾਗ ਖਤਮ ਹੋ ਚੁੱਕੇ ਨੇ ਜਿਹੜੇ ਕਿ ਪੂਰੇ ਵਰਲਡ ਵਿੱਚ ਕਿੰਨੋ ਦੇ ਬਾਗ ਦਾ ਏਰੀਆ ਮਸ਼ਹੂਰ ਸੀ ਅਬੋਹਰ, ਨੱਬੇ ਪਰਸੈਂਟ ਬਾਗ ਖਤਮ ਹੋ ਚੁੱਕੇ ਨੇ ਪਾਣੀ ਦੀ ਮਾਰ ਨਾਲ। ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਪਿੰਡਾਂ 'ਚ ਪਾਣੀ ਖੜਾ ਹੈ। ਆ ਜਿਸ ਹਿਸਾਬ ਨਾਲ ਮੀਂਹ ਚੱਲ ਰਿਹਾ ਹੈ, ਜਿਹੜੀ ਕਾਰਪੋਰੇਸ਼ਨ ਹੈ ਇਹਨੇ ਕੋਈ ਸਫਾਈਆਂ ਨਹੀਂ ਕਰਾਈਆਂ, ਜਿਹਦੀ ਵਜ੍ਹਾ ਨਾਲ ਲੋਕਾਂ ਦੇ ਘਰਾਂ 'ਚ ਹੁਣ ਪਾਣੀ ਵੜੇਗਾ। ਅੱਧਾ ਪਚੱਧਾ ਸ਼ਹਿਰ ਤਾਂ ਪਹਿਲਾਂ ਹੀ ਡੁੱਬ ਗਿਆ ਸੀ, ਆ ਹੁਣ ਫਿਰ ਅਹ, ਜਿਹੜੇ ਲੋਕਾਂ ਦੇ ਸਮਾਨ ਨੇ ਕੀਮਤੀ ਉਹ ਖਰਾਬ ਹੋ ਜਾਣੇ ਨੇ। ਤੇ ਪੰਜਾਬ 'ਚ ਅਬੋਹਰ 'ਚ ਨਰਮੇ ਬਿਲਕੁਲ ਖਤਮ ਹੋ ਚੁੱਕੇ ਨੇ, ਬਾਗ ਖਤਮ ਹੋ ਚੁੱਕੇ ਨੇ। ਜਿਹੜੇ ਕੁਛ ਏਰੀਏ 'ਚ ਝੋਨੇ ਨੇ ਥੋੜੇ ਬਹੁਤੇ, ਜੇ ਐਵੇਂ ਮੀਂਹ ਪੈਂਦਾ ਰਿਹਾ ਤਾਂ ਉਹ ਝੋਨੇ ਵੀ ਖਤਮ ਹੋ ਜਾਣ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ ਮੁਰਵਾਲ ਜੀ।
ਅੱਜ ਬਰਸਾਤ ਹੋ ਰਹੀ ਹੈ ਲਗਾਤਾਰ ਅਬੋਹਰ ਦੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬਰਸਾਤ ਨਹੀਂ ਸਰ, ਇਹ ਤਾਂ ਇੱਕ ਤੂਫਾਨ ਹੈ। ਤੂਫਾਨ ਦਾ ਮਤਲਬ ਇਹ ਹੈ ਵੀ ਇੱਥੇ ਜਿਹੜਾ ਸੀਗਾ ਖੇਤੀਬਾੜੀ ਜਿਹੜੀ ਹੈ ਬਹੁਤ ਵਧੀਆ ਸੀ ਤੇ ਕੁਝ ਹੌਸਲਾ ਸੀ ਮਜ਼ਦੂਰਾਂ ਨੂੰ ਵੀ ਤੇ ਸੇਠ ਸਾਹੂਕਾਰਾਂ ਨੂੰ ਵੀ ਤੇ ਜ- ਕਿਸਾਨਾਂ ਨੂੰ ਵੀ ਹੌਸਲਾ ਸੀ ਵੀ ਸਾਡੀ ਅਹ, ਫਸਲਾਂ।
ਬਚੀ ਬਚ ਗਈਆਂ ਤੇ ਜਿਹੜੇ ਪਿੱਛੇ ਤੂਫਾਨ ਜਿਹੜੇ ਚੱਲੇ ਆ, ਉਹਨਾਂ ਤੂਫਾਨਾਂ ਨੂੰ ਵੇਖ ਕੇ ਅਸੀਂ ਵੀ ਹੁਣ ਸੰਕਟ 'ਚ ਆ ਆ ਖੜੇ ਆ ਤੇ ਸਾਨੂੰ ਤਾਂ ਹੁਣ ਪਰਮਾਤਮਾ ਤੋਂ ਅਹ, ਰਹਿਮ ਦੀ ਭੀਖ ਮੰਗ ਰਹੇ ਆ ਵੀ ਇਹ ਪਰਮਾਤਮਾ, ਇਹ ਬਰਸਾਤ ਹੈ, ਸਾਡੇ ਰਾਜਸਥਾਨ ਦਾ ਏਰੀਆ ਹੈ, ਪੰਜਾਬ ਰਾਜਸਥਾਨ ਦੇ ਚੁੰਡਦੇ ਆ। ਅਸੀਂ ਇੱਥੇ ਮਾੜਾ ਮੋਟਾ ਅਹ, ਖੇਤੀਬਾੜੀ ਤੇ ਨਿਰਭਰ ਸੀ ਤੇ ਜਿਹੜੀ ਖੇਤੀਬਾੜੀ ਮ- ਹੋਵੇਗੀ ਤਾਂ ਕਿਸਾਨ ਦੇ ਘਰੇ ਤਾਂ ਸਾਨੂੰ ਮਜ਼ਦੂਰਾਂ ਨੂੰ ਵੀ ਮਜ਼ਦੂਰੀ ਕਰਨ ਨੂੰ ਮਿਲੇਗਾ। ਤੇ ਹੁਣ ਸਾਹਿਬ ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਹਾਂ ਇਸ ਬਰਸਾਤ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਅੱਜ ਅਬੋਹਰ ਖੇਤਰ ਦੇ ਵਿੱਚ ਬਹੁਤ ਤੇਜ਼ ਬਰਸਾਤ ਹੈਗੀ ਹੈ। ਪੂਰੇ ਫਾਜ਼ਿਲਕਾ ਜ਼ਿਲ੍ਹੇ 'ਚ ਬਰਸਾਤ ਹੈ ਤੇ ਫਾਜ਼ਿਲਕਾ ਜ਼ਿਲ੍ਹਾ ਦੇ ਵੈਸੇ ਵੀ ਕਾਫੀ ਪਿੰਡ ਜਿਹੜੇ ਆ ਸਤਲੁਜ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਪ੍ਰਭਾਵਿਤ ਹੈਗੇ ਨੇ ਤੇ ਲੋਕਾਂ ਵਾਸਤੇ ਰੈਸਕਿਊ ਕੀਤਾ ਜਾ ਰਿਹਾ। ਤੇ ਅੱਜ ਅਬੋਹਰ ਦੇ ਵਿੱਚ ਪਿਛਲੇ ਇੱਕ ਘੰਟੇ ਤੋਂ ਭਾਰੀ ਬਰਸਾਤ ਹੋ ਰਹੀ ਹੈ, ਜੋ ਇਹ ਸੰਕੇਤ ਦੇ ਰਹੀ ਹੈ ਕਿ ਹੁਣ ਅਬੋਹਰ ਵੀ ਹੜ੍ਹਾਂ ਤੋਂ ਅਛੂਤਾ ਨਹੀਂ ਰਹੇਗਾ। ਅਬੋਹਰ ਦੇ ਕਈ ਪਿੰਡ ਅਜਿਹੇ ਹੈ ਜਿਹੜੇ ਕਿ ਪਿਛਲੇ ਇੱਕ ਮਹੀਨੇ ਤੋਂ ਪਾਣੀ ਤੋਂ ਪਰੇਸ਼ਾਨ ਨੇ ਤੇ ਹੁਣ ਜਿਹੜਾ ਹੈ ਇਹ ਜਿਹੜੀ ਬਰਸਾਤ ਹੋ ਰਹੀ ਹੈ, ਇਸ ਨਾਲ ਹੋਰ ਜ਼ਿਆਦਾ ਪਿੰਡਾਂ ਦੇ ਹੜ੍ਹਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਬਣ ਜਾਏਗੀ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਬੋਹਰ ਜਿਹੜਾ ਹੈ ਇਹਦੇ ਵਿੱਚ ਕੋਈ ਇੰਡਸਟਰੀ ਨਹੀਂ ਲੱਗੀ ਹੈ ਤੇ ਪੂਰਾ ਅਬੋਹਰ ਜਿਹੜਾ ਖੇਤੀ ਨਿਰਧਾਰਤ ਹੈਗਾ, ਖੇਤੀ ਕਰਕੇ ਹੀ ਅਬੋਹਰ ਦਾ ਬਿਜ਼ਨਸ ਚੱਲਦਾ। ਪਰ ਇਸ ਤਰ੍ਹਾਂ ਦੀ ਬਰਸਾਤਾਂ ਜਿਹੜੀਆਂ ਬੇਮੌਸਮੀ ਹੋਈਆਂ, ਉਹਨਾਂ ਕਰਕੇ ਫਸਲਾਂ ਦਾ ਪਹਿਲਾਂ ਤੋਂ ਨੁਕਸਾਨ ਹੋ ਰਿਹਾ। ਅਬੋਹਰ ਨੂੰ ਕੈਲੀਫੋਰਨੀਆ ਕਿਹਾ ਜਾਂਦਾ ਹੈ ਤੇ ਕੈਲੀਫੋਰਨੀਆ ਦੇ ਬਾਗ ਜਿਹੜੇ ਬਰਸਾਤਾਂ ਕਰਕੇ ਸੁੱਕ ਜਾਣਗੇ ਤੇ ਹੁਣ ਇਹਦੇ ਉੱਪਰ ਕੀ ਪ੍ਰਭਾਵ ਪਏਗਾ, ਵਪਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਪੰਪੀ ਸਲੂਜਾ ਕਹਿੰਦੇ ਨੇ ਮੈਨੂੰ।
ਅੱਜ ਜਿਹੜੀ ਬਰਸਾਤ ਹੋ ਰਹੀ ਹੈ, ਤੁਸੀਂ ਵਪਾਰੀ ਹੈਗੇ ਹੋ, ਇਹਦਾ ਕੀ ਪ੍ਰਭਾਵ ਪਏਗਾ?
ਇਹਦਾ ਬਹੁਤ ਮਾੜਾ ਪ੍ਰਭਾਵ ਹੈ। ਬਾਗ ਖਤਮ ਹੋ ਚੁੱਕੇ ਨੇ ਜਿਹੜੇ ਕਿ ਪੂਰੇ ਵਰਲਡ ਵਿੱਚ ਕਿੰਨੋ ਦੇ ਬਾਗ ਦਾ ਏਰੀਆ ਮਸ਼ਹੂਰ ਸੀ ਅਬੋਹਰ, ਨੱਬੇ ਪਰਸੈਂਟ ਬਾਗ ਖਤਮ ਹੋ ਚੁੱਕੇ ਨੇ ਪਾਣੀ ਦੀ ਮਾਰ ਨਾਲ। ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਪਿੰਡਾਂ 'ਚ ਪਾਣੀ ਖੜਾ ਹੈ। ਅੱਜ ਜਿਸ ਹਿਸਾਬ ਨਾਲ ਮੀਂਹ ਚੱਲ ਰਿਹਾ ਹੈ, ਜਿਹੜੀ ਕਾਰਪੋਰੇਸ਼ਨ ਹੈ ਇਹਨੇ ਕੋਈ ਸਫਾਈਆਂ ਨਹੀਂ ਕਰਾਈਆਂ, ਜਿਹਦੀ ਵਜ੍ਹਾ ਨਾਲ ਲੋਕਾਂ ਦੇ ਘਰਾਂ 'ਚ ਹੁਣ ਪਾਣੀ ਵੜੇਗਾ। ਅੱਧਾ ਪਚੱਧਾ ਸ਼ਹਿਰ ਤਾਂ ਪਹਿਲਾਂ ਹੀ ਡੁੱਬ ਗਿਆ ਸੀ, ਆ ਹੁਣ ਫਿਰ ਅਹ, ਜਿਹੜੇ ਲੋਕਾਂ ਦੇ ਸਮਾਨ ਨੇ ਕੀਮਤੀ ਉਹ ਖਰਾਬ ਹੋ ਜਾਣੇ ਨੇ। ਤੇ ਪੰਜਾਬ 'ਚ ਅਬੋਹਰ 'ਚ ਨਰਮੇ ਬਿਲਕੁਲ ਖਤਮ ਹੋ ਚੁੱਕੇ ਨੇ, ਬਾਗ ਖਤਮ ਹੋ ਚੁੱਕੇ ਨੇ। ਜਿਹੜੇ ਕੁਛ ਏਰੀਏ 'ਚ ਝੋਨੇ ਨੇ ਥੋੜੇ ਬਹੁਤੇ, ਜੇ ਐਵੇਂ ਮੀਂਹ ਪੈਂਦਾ ਰਿਹਾ ਤਾਂ ਉਹ ਝੋਨੇ ਵੀ ਖਤਮ ਹੋ ਜਾਣ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ ਮੁਰਵਾਲ ਜੀ।
ਅੱਜ ਬਰਸਾਤ ਹੋ ਰਹੀ ਹੈ ਲਗਾਤਾਰ ਅਬੋਹਰ ਦੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬਰਸਾਤ ਨਹੀਂ ਸਰ, ਇਹ ਤਾਂ ਇੱਕ ਤੂਫਾਨ ਹੈ।
ਤੂਫਾਨ ਦਾ ਮਤਲਬ ਇਹ ਹੈ ਵੀ ਇੱਥੇ ਜਿਹੜਾ ਸੀਗਾ ਖੇਤੀਬਾੜੀ ਜਿਹੜੀ ਹੈ ਬਹੁਤ ਬੜੀਆ ਸੀ ਤੇ ਕੁਝ ਹੌਸਲਾ ਸੀ ਮਜ਼ਦੂਰਾਂ ਨੂੰ ਵੀ ਤੇ ਸੇਠ ਸਾਹੂਕਾਰਾਂ ਨੂੰ ਵੀ ਤੇ ਜ- ਕਿਸਾਨਾਂ ਨੂੰ ਵੀ ਹੌਸਲਾ ਸੀ ਵੀ ਸਾਡੀ ਅਹ, ਫਸਲਾਂ ਅਹ, ਬਚੀ ਬਚ ਗਈਆਂ। ਤੇ ਜਿਹੜੇ ਪਿੱਛੇ ਤੂਫਾਨ ਜਿਹੜੇ ਚੱਲੇ ਆ, ਉਹਨਾਂ ਤੂਫਾਨਾਂ ਨੂੰ ਵੇਖ ਕੇ ਅਸੀਂ ਵੀ ਹੁਣ ਸੰਕਟ 'ਚ ਆ ਆ ਖੜੇ ਆ ਤੇ ਸਾਨੂੰ ਤਾਂ ਹੁਣ ਪਰਮਾਤਮਾ ਤੋਂ ਅਹ, ਰਹਿਮ ਦੀ ਭੀਖ ਮੰਗ ਰਹੇ ਆ ਵੀ ਇਹ ਪਰਮਾਤਮਾ, ਇਹ ਬਰਸਾਤ ਹੈ, ਸਾਡੇ ਰਾਜਸਥਾਨ ਦਾ ਏਰੀਆ ਹੈ, ਪੰਜਾਬ ਰਾਜਸਥਾਨ ਦੇ ਚੁੰਡਦੇ ਆ। ਅਸੀਂ ਇੱਥੇ ਮਾੜਾ ਮੋਟਾ ਅਹ, ਖੇਤੀਬਾੜੀ ਤੇ ਨਿਰਭਰ ਸੀ ਤੇ ਜਿਹੜੀ ਖੇਤੀਬਾੜੀ ਮ- ਹੋਵੇਗੀ ਤਾਂ ਕਿਸਾਨ ਦੇ ਘਰੇ ਤਾਂ ਸਾਨੂੰ ਮਜ਼ਦੂਰਾਂ ਨੂੰ ਵੀ ਮਜ਼ਦੂਰੀ ਕਰਨ ਨੂੰ ਮਿਲੇਗਾ। ਤੇ ਹੁਣ ਸਾਹਿਬ ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਹਾਂ ਇਸ ਬਰਸਾਤ।